Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਹਰ ਰੋਜ਼ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਭਾਰਤੀ ਖੇਤਰ ਵਿੱਚ ਨਸ਼ੀਲੇ ਪਦਾਰਥ ਭੇਜਣ ਦੇ ਮਾਮਲੇ ਸਾਹਮਣੇ ਆ ਰਹੇ ਹਨ, ਜਿਨ੍ਹਾਂ ਦੇ ਨਾਪਾਕ ਮਨਸੂਬਿਆਂ ਨੂੰ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਜਵਾਨਾਂ ਨਾਕਾਮ ਕਰਦੇ ਰਹਿੰਦੇ ਹਨ। ਹੁਣ ਇੱਕ ਵਾਰ ਫਿਰ ਗੁਰਦਾਸਪੁਰ ਦੇ ਤਲਵੰਡੀ ਵਿਰਕ ਦੇ ਖੇਤਾਂ 'ਚੋਂ ਪਾਕਿਸਤਾਨੀ ਡਰੋਨ ਬਰਾਮਦ ਕਰਨ 'ਚ ਸਫਲਤਾ ਮਿਲੀ ਹੈ ਤੇ ਖੇਤਾਂ 'ਚੋਂ ਮਿਲਿਆ ਪਾਕਿਸਤਾਨੀ ਡਰੋਨ, ਬੀਤੀ ਰਾਤ ਬੀਐਸਐਫ ਜਵਾਨਾਂ ਨੇ 11 ਕਿਲੋ ਹੈਰੋਇਨ ਕੀਤੀ ਸੀ ਬਰਾਮਦ। ਦੇਖੋ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਤੋਂ ਡਰੋਨ ਮਿਲਿਆ ਹੈਗਾ। ਇਹ ਫਰਦਰ ਜਿਹੜੀ ਅਸੀਂ ਉਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਦੀ ਐਕਟੀਵਿਟੀ ਕਿੱਥੋਂ ਹੋਈ ਹੈ ਔਰ ਉਹ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ। ਸੋ ਫਰਦਰ ਜਿਹੜੀ ਹੈਗੀ ਆ ਇਨਵੈਸਟੀਗੇਟ ਕਰਾਂਗੇ ਇਸ ਸੰਬੰਧੀ।
ਸਰ, ਡਰੋਨ ਕਿਹੜੀ ਕੰਪਨੀ ਦਾ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ?
ਨਹੀਂ, ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਇਹਦੀ ਜਿਹੜੀ ਹੈਗੀ ਫ੍ਰੀਕੁਐਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸਾਇੰਟੀਫਿਕ ਜਿਹੜੀ ਹੈਗੀ ਰਿਪੋਰਟ ਹੈ, ਉਹ ਭੇਜਾਂਗੇ ਅਸੀਂ ਐਫਐਸਐਲ ਨੂੰ, ਫਰਦਰ ਇਨਵੈਸਟੀਗੇਟ ਕਰਾਂਗੇ।
ਚੰਦੂ ਬਟਾਲਾ ਵਿੱਚ ਵੀ ਡਰੋਨ ਦੇਖਿਆ ਗਿਆ, ਬੀਐਸਐਫ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਵੀ ਇਹ ਡਰੋਨ ਹੋ ਸਕਦਾ ਜਾਂ ਕਿੱਦਾਂ?
ਹਾਂ, ਹੋ ਸਕਦਾ ਚੰਦੂ ਬਟਾਲੇ 'ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ, ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ। ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਹੁਣ ਤੱਕ ਕੀਤਾ ਗਿਆ ਕੋਈ ਸਰਚ ਆਪਰੇਸ਼ਨ ਕੀਤਾ ਜਾ ਰਿਹਾ?
ਹਾਂ, ਹੁਣ ਅਸੀਂ ਏਰੀਆ ਦਾ ਸਰਚ ਆਪਰੇਸ਼ਨ ਕਰ ਰਹੇ ਹਾਂ, ਇਸ ਏਰੀਆ ਦੇ ਵੀ ਕਰ ਰਹੇ ਹਾਂ, ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ, ਸਾਡੀ ਸਰਚ ਆਪਰੇਸ਼ਨ ਪ੍ਰੋਪਰ ਕਰਵਾ ਰਹੇ ਹਾਂ।
ਇਹਨੂੰ ਕਬਜ਼ੇ ਵਿੱਚ ਲੈ ਲਿਆ ਡਰੋਨ ਨੂੰ ਜੀ?
ਹਾਂ, ਬਿਲਕੁਲ, ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸਐਲ ਨੂੰ ਭੇਜਾਂਗੇ।